ਬੰਦੇ ਕਈ ਕਿਸਮਾਂ ਦੇ ਯਾਰੋ ਦੁਨੀਆ ਵਿੱਚ, ਬੰਦੇ ਕਈ ਕਿਸਮਾਂ ਦੇ ਯਾਰੋ ਦੁਨੀਆ ਵਿੱਚ। ਸਮਝਣ ਹੀਰੋ ਖੁਦ ਨੂੰ, ਦੂਜੇ ਨੂੰ ਸਮਝਦੇ ਟਿੱਚ। ਬੰਦੇ ਕਈ ਕਿਸਮਾਂ ਦੇ, ਬੰਦੇ ਕਈ ਕਿਸਮਾਂ ਦੇ, ਬੰਦੇ ਕਈ ਕਿਸਮਾਂ ਦੇ ਯਾਰੋ ਦੁਨੀਆ ਵਿੱਚ। ਸਮਝਣ ਹੀਰੋ ਖੁਦ ਨੂੰ, ਹਾਂ ਸਮਝਣ ਹੀਰੋ ਖੁਦ ਨੂੰ, ਦੂਜੇ ਨੂੰ ਸਮਝਦੇ ਟਿੱਚ। ਬੰਦੇ ਕਈ ਕਿਸਮਾਂ ਦੇ। ਕੋਈ ਚੁਗਲਖੋਰ ਹੁੰਦਾ, ਕੋਈ ਹੁੰਦਾ ਲਾਈ ਲੱਗ। ਕੋਈ ਚੁਗਲਖੋਰ ਹੁੰਦਾ, ਕੋਈ ਚੁਗਲਖੋਰ ਹੁੰਦਾ, ਕੋਈ ਚੁਗਲਖੋਰ ਹੁੰਦਾ, ਕੋਈ ਹੁੰਦਾ ਲਾਈ ਲੱਗ। ਕੋਈ ਦੇਖੇ ਤਮਾਸ਼ਾ ਜੀ, ਕੋਈ ਦੇਖੇ ਤਮਾਸ਼ਾ ਜੀ, ਕੋਈ ਦੇਖੇ ਤਮਾਸ਼ਾ ਜੀ, ਕੋਈ ਦੇਖੇ ਤਮਾਸ਼ਾ ਜੀ, ਕੋਈ ਲਾਵੇ ਕਰ ਕਰ ਅੱਗ। ਐਸੇ ਬੰਦਿਆਂ ਦੇ ਮਾਰੋ ਚਪੇੜਾਂ ਖਿੱਚ, ਐਸੇ ਬੰਦਿਆਂ ਦੇ ਮਾਰੋ ਚਪੇੜਾਂ ਖਿੱਚ। ਬੰਦੇ ਕਈ ਕਿਸਮਾਂ ਦੇ ਯਾਰੋ ਦੁਨੀਆ ਦੇ ਵਿੱਚ, ਬੰਦੇ ਕਈ ਕਿਸਮਾਂ ਦੇ। ਖੁਦ ਗਰਜ ਲਾਲਚੀ ਹੁੰਦੇ ਜੋ ਕਰਦੇ ਮਾਇਆ ਮਾਇਆ। ਖੁਦ ਗਰਜ ਲਾਲਚੀ ਹੁੰਦੇ ਜੋ ਕਰਦੇ ਮਾਇਆ ਮਾਇਆ। ਕਈ ਕੰਜੂਸ ਮੱਖੀ ਚੂਸ ਹੁੰਦੇ ਜੋ ਨਾ ਬਚਾਉਂਦੇ ਕਾਇਆ। ਕਈ ਕੰਜੂਸ ਮੱਖੀ ਚੂਸ ਹੁੰਦੇ ਜੋ ਨਾ ਬਚਾਉਂਦੇ ਕਾਇਆ। ਜੋ ਪੁੰਨ ਦਾਨ ਨਾ ਕਰਦੇ, ਜੋ ਪੁੰਨ ਦਾਨ ਨਾ ਕਰਦੇ, ਬੰਦੇ ਕਾਹਦੇ ਉਹ ਰਿਚ। ਜੋ ਪੁੰਨ ਦਾਨ ਨਾ ਕਰਦੇ, ਬੰਦੇ ਕਾਹਦੇ ਉਹ ਰਿਚ। ਬੰਦੇ ਕਈ ਕਿਸਮਾਂ ਦੇ, ਬੰਦੇ ਕਈ ਕਿਸਮਾਂ ਦੇ ਯਾਰੋ ਦੁਨੀਆ ਦੇ ਵਿੱਚ। ਕਈ ਦਲ ਬਦਲੂ ਹੁੰਦੇ ਨੇ, ਕਈ ਹੁੰਦੇ ਮੌਕਾ ਪ੍ਰਸਤ ਜੀ। ਕਈ ਦਲ ਬਦਲੂ ਹੁੰਦੇ ਨੇ, ਕਈ ਦਲ ਬਦਲੂ ਹੁੰਦੇ ਨੇ, ਕਈ ਹੁੰਦੇ ਨੇ ਮੌਕਾ ਪ੍ਰਸਤ ਜੀ। ਕੋਈ ਰੋਂਦੇ ਕਰਮਾਂ ਨੂੰ, ਕਈ ਰੋਂਦੇ ਕਰਮਾਂ ਨੂੰ, ਕਈ ਹੁੰਦੇ ਨੇ ਮੌਲਾ ਮਸਤੀ। ਕਈ ਰੋਂਦੇ ਕਰਮਾਂ ਨੂੰ, ਕਈ ਰੋਂਦੇ ਕਰਮਾਂ ਨੂੰ, ਕਈ ਹੁੰਦੇ ਨੇ ਮੌਲਾ ਮਸਤ ਜੀ। ਬੰਦੇ ਕਈ ਕਿਸਮਾਂ ਦੇ, ਬੰਦੇ ਕਈ ਕਿਸਮਾਂ ਦੇ ਯਾਰੋ ਦੁਨੀਆ ਦੇ ਵਿੱਚ।